ਸਮੂਹ ਸਮਾਣਾ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਾਣਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਆਪਾਂ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਧਰਨਾ ਲਾਇਆ ਸੀ, ਉਹਦੇ ਲਈ ਕੱਲ ਇੱਕ ਬਹੁਤ ਵੱਡੀ ਖਬਰ ਆਈ ਕਿ ਜਿਹੜਾ ਅਸਲ ਦੋਸ਼ੀ ਹੈ ਰਣਧੀਰ ਸਿੰਘ ਫੜਿਆ ਗਿਆ। ਇਹ ਜੋ ਸਾਰੀ ਜਿੱਤ ਹੋਈ ਹੈ ਧਰਨੇ ਦੀ, ਤੋਂ ਸਮੂਹ ਸਮਾਣਾ ਨਿਵਾਸੀ, ਇਲਾਕਾ ਨਿਵਾਸੀਆਂ ਨੇ, ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਰਲ ਕੇ ਜਿਹੜਾ ਇਨਸਾਫ ਦੇ ਲਈ ਧਰਨਾ ਤੇ ਮੋਰਚਾ ਲਗਾਇਆ ਸੀ, ਉਹਦੇ ਨਾਲ ਬਹੁਤ ਵੱਡੀ ਜਿੱਤ ਹੋਈ ਹੈ। ਇਹ ਜੋ ਧਰਨਾ ਸੀਗਾ, ਇਹਦੇ 'ਚ ਇੱਕ ਗੱਲ ਬਹੁਤ ਵਧੀਆ ਵੇਖਣ ਨੂੰ ਮਿਲੀ ਕਿ ਜੋ ਅੱਜ ਪੰਜਾਬ ਨੂੰ ਲੋੜ ਹੈ, ਇੱਥੇ ਜਿਹੜਾ ਧਰਨਾ ਸੀ ਇੱਕ ਭਾਈਚਾਰਕ ਸਾਂਝ ਦੀ ਮਿਸਾਲ ਦੇ ਕੇ ਚਲਾ ਗਿਆ। ਅੱਜ ਆਪਾਂ ਸਾਰੇ ਵੰਡੇ ਹੋਏ ਆ, ਕੋਈ ਪਾਰਟੀਆਂ 'ਚ ਵੰਡਿਆ ਹੋਇਆ, ਕੋਈ ਬਰਾਦਰੀਆਂ 'ਚ ਵੰਡਿਆ ਹੋਇਆ, ਕੋਈ ਧੜੇਬੰਦੀਆਂ 'ਚ ਵੰਡਿਆ ਹੋਇਆ। ਇਸ ਧਰਨੇ 'ਚ ਇਹ ਗੱਲ ਵੇਖਣ ਨੂੰ ਲੱਗੀ ਕਿ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ, ਸਮਾਣਾ ਨਿਵਾਸੀ ਆਪਣੇ ਆਪ ਦੇਖ ਲਓ ਕੈਂਡਲ ਮਾਰਚ ਦੇ ਵਿੱਚ ਪੇਸ਼ ਹੋਏ, ਆਪਣੇ ਆਪ ਧਰਨੇ ਦੇ ਵਿੱਚ ਪੇਸ਼ ਹੋਏ, ਜਿਹਦੇ ਨਾਲ ਇਹ ਸਰਕਾਰ ਨੂੰ ਜਾਗੀ ਤੇ ਸਰਕਾਰ ਨੂੰ ਡਰ ਪੈਦਾ ਹੋ ਗਿਆ ਕਿ ਇਹ ਧਰਨਾ ਇਹ ਸੰਘਰਸ਼ ਦਾ ਬਹੁਤ ਵੱਡਾ ਰੂਪ ਲੈ ਜਾਊਗਾ। ਉਹ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਾਂ ਵਾਪਸ ਨਹੀਂ ਲਿਆ ਸਕਦੇ, ਉਹਨਾਂ ਦੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ। ਉਹ ਉਹਨਾਂ ਦੇ ਮਾਂ-ਬਾਪ, ਉਹਨਾਂ ਦੇ ਦਾਦਾ ਦਾਦੀ, ਉਹਨਾਂ ਦੇ ਪਰਿਵਾਰਾਂ ਨੂੰ ਜੋ ਦੁੱਖ ਹੈ ਉਹ ਦੂਸਰਾ ਬੰਦਾ ਮਹਿਸੂਸ ਕਰ ਸਕਦਾ ਹੈ, ਪਰ ਜੋ ਦੁੱਖ ਉਹਨਾਂ ਨੂੰ ਹੈ ਉਹ ਉਹਨਾਂ ਨੂੰ ਪਤਾ ਹੈ ਜਾਂ ਪਰਮਾਤਮਾ ਨੂੰ ਪਤਾ ਹੈ। ਮੈਂ ਸਿਰਫ ਜਿਹਦੇ ਲਈ ਇਹ ਬੋਲ ਰਿਹਾ ਕਿ ਹੁਣ ਆਪਾਂ ਨਾ ਸਾਰੇ ਰਲ ਮਿਲ ਕੇ ਬੇਨਤੀ ਹੈ ਕਿ ਕੋਈ ਵੀ ਕਮੈਂਟ, ਕੋਈ ਵੀ ਗੱਲ, ਇਹ ਜੋ ਧਰਨਾ ਸੀ ਸਾਰੇ ਆਪਣੇ ਸਮਾਣਾ ਨਿਵਾਸੀਆਂ ਦਾ ਸੀ, ਸਾਰੇ ਸਮਾਣਾ ਨਿਵਾਸੀਆਂ ਧਰਨਾ ਨਿਵਾਸੀਆਂ ਦਾ ਸੀ। ਤੇ ਹੁਣ ਆਪਾਂ ਨਾ ਇਹਦੇ ਵਿੱਚ ਕੋਈ ਵੀ ਕਮੈਂਟ, ਕੋਈ ਗਲਤ ਗੱਲ ਜਿਹਦੇ ਨਾਲ ਪਰਿਵਾਰ ਨੂੰ ਦੁੱਖ ਲੱਗੇ, ਕੋਈ ਵੀ ਇਹੋ ਜਿਹੀਆਂ ਗੱਲਾਂ ਹੁਣ ਬੰਦ ਕਰ ਦਈਏ। ਕੋਈ ਵੀ ਗੱਲ ਹੈ ਉਹ ਪ੍ਰਮਾਤਮਾ ਜਾਣੇ, ਗਲਤ ਕਰੂਗਾ ਉਹਨੂੰ ਗਲਤ ਫਲ ਮਿਲੂਗਾ। ਜੋ ਸਾਰਿਆਂ ਨੇ ਰਲ ਮਿਲ ਕੇ ਮਦਦ ਕੀਤੀ ਹੈ ਤਾਂ ਹੀ ਇਹ ਇੰਨਾ ਸਫਲ ਹੋਇਆ। ਸਾਰੇ ਰਲ ਮਿਲ ਕੇ ਹੁਣ ਇਹੀ ਬੇਨਤੀ ਹੈ, ਕੋਈ ਵਾਦ ਵਿਵਾਦ, ਕੋਈ ਗਲਤ ਗੱਲ ਕੋਈ ਵੀ ਨਾ ਕਰੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।